ਇਹ ਪੁੱਤ, ਜਿਹੜੇ ਤੂੰ ਇਦਾਂ ਦੇ ਮਿੱਠੇ ਸ਼ਬਦ ਬੋਲਦਾ ਹੈ, ਇਹ ਤੈਨੂੰ ਥੋੜਾ ਲੱਗਾ ਇਨਾਮ ਮਿਲਣ। ਗੁਰਬਾਣੀ ਵਿੱਚ ਲਿਖਿਆ, ਨਾਨਕ ਫਿੱਕਾ ਬੋਲੀਏ ਤਨ ਮਨ ਫਿੱਕਾ ਹੋਵੇ। ਤੂੰ ਦੇਖ ਲੈ, ਸਾਡਾ ਤਨ ਮਨ ਫਿੱਕਾ ਕਰਨ ਦੀ ਕੋਸ਼ਿਸ਼ ਕੀਤੀ ਤੇ ਤੇਰਾ ਹੀ ਹੋਇਆ। ਇਹ ਹੁਣ ਤੇਰਾ ਗਿਫਟ ਹੈ, ਇਹਨੂੰ ਪੁੱਤ ਲੈਮੀਨੇਸ਼ਨ ਕਰਾ ਕੇ ਸੰਭਾਲ ਕੇ ਰੱਖ ਲੈਣਾ ਤੇ ਜਦੋਂ ਘਰ ਦੇ ਵਿੱਚ, ਜਦੋਂ ਜਿੱਥੇ ਡਬਲ ਬੈੱਡ ਤੇ ਸੌਣਾ, ਉਹਦੇ ਸਾਹਮਣੇ ਟੰਗ ਲੈਣਾ ਇਹਨੂੰ, ਤੇ ਜਦੋਂ ਘਰੋਂ ਨਿਕਲਣਾ ਇਹਦੇ ਵੱਲ ਵੇਖ ਕੇ ਲੰਘਣਾ, ਠੀਕ ਹੈ? ਕਿ ਤੈਨੂੰ ਸਾਰੀ ਉਮਰ ਯਾਦ ਰਵੇ ਕਿ ਮੈਂ ਗਲਤ ਕੰਮ ਨਹੀਂ ਕਰਨਾ। ਆਹ ਲਓ, ਇਹ ਤੁਹਾਡਾ ਗਿਫਟ ਹੈ, ਸੰਭਾਲ ਕੇ ਰੱਖਿਓ। Thank you.
Reel ਬਣਾਉਣ ਦੇ ਲਈ ਮੁੰਡੇ ਨੇ ਪੁਲਿਸ ਨੂੰ ਗਾਲ ਕੱਢੀ, ਵੀਡੀਓ ਵਾਇਰਲ ਹੋਣ ਮਗਰੋਂ ਪੁਲਿਸ ਨੇ ਵੀ ਚੁੱਕ ਲਿਆ ਰੀਲਾਂ ਵਾਲਾ ਸਟਾਰ। ਹੁਸ਼ਿਆਰਪੁਰ ਪੁਲਿਸ ਨੇ ਨੌਜਵਾਨ ਮੁੰਡੇ ਤੇ ਐਕਸ਼ਨ ਲਿਆ, ਜਿਸ ਨੇ ਰੀਲ ਬਣਾਉਣ ਦੇ ਲਈ ਪੁਲਿਸ ਨੂੰ ਗਾਲ ਕੱਢੀ ਸੀ। ਪੁਲਿਸ ਦਾ ਕਹਿਣਾ ਹੈ ਕਿ ਇਹ ਮੁੰਡਾ ਅਤੇ ਇਸ ਦੇ ਨਾਲ ਇੱਕ ਹੋਰ ਨੌਜਵਾਨ ਸੀ ਜੋ ਕਿ ਮੋਟਰਸਾਈਕਲ ਤੇ ਸਵਾਰ ਸਨ ਅਤੇ ਇਹਨਾਂ ਦੇ ਵੱਲੋਂ ਇੱਕ ਪੰਜਾਬੀ ਗਾਣੇ ਦੇ ਉੱਤੇ ਰੀਲ ਬਣਾਈ ਗਈ ਸੀ ਤੇ ਪੁਲਿਸ ਨੂੰ ਗਾਲ ਕੱਢੀ ਗਈ ਸੀ ਅਤੇ ਇਹ ਵੀਡੀਓ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋਈ, ਜਿਸ ਦੇ ਵਿੱਚ ਇਹਨਾਂ ਦੇ ਵੱਲੋਂ ਆਪਣੇ ਮੋਟਰਸਾਈਕਲ ਦੀ ਨੰਬਰ ਪਲੇਟ ਵੀ ਸ਼ਰੇਆਮ ਉਤਾਰੀ ਗਈ ਅਤੇ ਹੁਣ ਪੁਲਿਸ ਜਦੋਂ ਇਸ ਨੌਜਵਾਨ ਦੇ ਘਰ ਪਹੁੰਚੀ ਤਾਂ ਨੌਜਵਾਨ ਘਰ ਦੇ ਵਿੱਚ ਮੌਜੂਦ ਨਹੀਂ ਸੀ, ਜਿਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਇਹ ਮੁੰਡਾ ਪੋਲੀਟੈਕਨੀਕਲ ਕਾਲਜ ਹੁਸ਼ਿਆਰਪੁਰ ਦੇ ਵਿੱਚ ਪੜ੍ਹਾਈ ਕਰ ਰਿਹਾ ਹੈ ਅਤੇ ਪੁਲਿਸ ਵੀ ਫਿਰ ਕਾਲਜ ਪਹੁੰਚ ਜਾਂਦੀ ਹੈ ਅਤੇ ਇਸ ਮੁੰਡੇ ਨੂੰ ਥਾਣੇ ਦੇ ਵਿੱਚ ਲੈ ਆਉਂਦੀ ਹੈ, ਜਿੱਥੇ ਇਸ ਨੌਜਵਾਨ ਦੇ ਕੋਲੋਂ ਮੁਆਫੀ ਵੀ ਮੰਗਵਾਈ ਜਾਂਦੀ ਹੈ ਅਤੇ ਇਸ ਦੇ ਮਾਪਿਆਂ ਨੂੰ ਵੀ ਸੱਦਿਆ ਜਾਂਦਾ ਹੈ ਤੇ ਸਮਝਾਇਆ ਵੀ ਜਾਂਦਾ ਹੈ ਕਿ ਭਵਿੱਖ ਦੇ ਵਿੱਚ ਉਹ ਇਸ ਤਰ੍ਹਾਂ ਦੀ ਕੋਈ ਵੀ ਹਰਕਤ ਨਾ ਕਰੇ।
ਐਦਾਂ ਦੇਖੋ, ਨੰਬਰ ਪਲੇਟ ਲੱਗੀ ਹੈ, ਇਹ ਇੱਥੋਂ ਹੀ ਨੰਬਰ ਪਲੇਟ ਕੱਟੀ ਆ। ਆਹ ਦੇਖੋ, ਹੱਥ ਲਾਉਣ ਵਾਲੀ ਡਿੱਗ ਪਈ ਆ। ਇਹ ਕੀ ਕਰਦੇ ਆ, ਜਦੋਂ ਇਹੋ ਜਿਹੀ ਹਰਕਤਾਂ ਕਰਦੇ ਆ ਤੇ ਨਾਲ ਹੀ ਨੰਬਰ ਪਲੇਟ ਜਿਹੜੀ ਆ ਲਾਹ ਕੇ ਹੱਥ 'ਚ ਫੜ ਲਈਦੀ ਆ। ਹੁਣ ਇੱਥੋਂ ਸਾਨੂੰ ਕਿਵੇਂ ਪਤਾ ਲੱਗੂ ਕਿ ਇਹ ਮੋਟਰਸਾਈਕਲ ਜਿਹੜਾ ਇਹ ਕਿਹਦਾ? ਇਹ ਕੱਲ ਜਦੋਂ ਸਾਨੂੰ ਵੀਡੀਓ ਇਹਨਾਂ ਦੀ ਵਾਇਰਲ ਹੋਈ ਤਾਂ ਸਾਡੇ ਜਿਹੜਾ ਸੋਸ਼ਲ ਮੀਡੀਆ ਸੈੱਲ ਹੈ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਮਾਨਯੋਗ ਐਸਐਸਪੀ ਸ਼੍ਰੀ ਸੁਰਿੰਦਰ ਲਾਂਬਾ ਜੀ, ਐਸਐਸਪੀ ਹੁਸ਼ਿਆਰਪੁਰ ਜੀ ਨੇ ਜਿਹੜਾ ਹੈਗਾ ਸਾਡਾ ਸੋਸ਼ਲ ਮੀਡੀਆ ਸੈੱਲ ਹੈ, ਇਹ ਤੇ ਜਿਹੜੇ ਮੁਲਾਜ਼ਮ ਲਾਏ ਆ, ਉਹਨਾਂ ਦੀ ਜਿਹੜੀ ਨਿਗਾਹ ਆ ਹਰ ਟਾਈਮ ਬਾਜ ਵਰਗੀ ਹੈ, ਤੇ ਉਹਨਾਂ ਨੇ ਇਹ ਮੈਨੂੰ ਵੀਡੀਓ ਪਾਈ ਜੀ, ਦੇਖੋ ਇਹ ਗਾਲੀ ਕੱਢ ਰਿਹਾ ਬੱਚਾ ਤੇ ਜਿਹੜੀ ਨੰਬਰ ਪਲੇਟ ਉਸੇ ਟਾਈਮ ਲਾਹ ਲੈਂਦਾ। ਜਿਹਨੂੰ ਅਸੀਂ ਕੱਲ ਜਿਹੜੀ ਸਾਡੀ ਇੱਕ ਨੰਬਰ ਬੀਟ ਸੀਗੀ, ਏਐਸਆਈ ਗੁਰਦੀਪ ਸਿੰਘ, ਏਐਸਆਈ ਸਤਨਾਮ ਸਿੰਘ, ਉਹਨਾਂ ਦੀ ਡਿਊਟੀ ਲਾਈ ਵੀ ਇਹਦਾ ਐਡਰੈਸ ਕਢਾਓ ਡੀਟੀਓ ਆਫਿਸ ਤੋਂ, ਆਰਟੀਓ ਆਫਿਸ ਤੋਂ, ਤੇ ਮੈਨੂੰ ਸਵੇਰੇ ਦੱਸੋ। ਤੇ ਜਿਨ੍ਹਾਂ ਨੇ ਇਹਦੇ ਘਰ ਗਏ ਸਵੇਰੇ, ਇਹਦੇ ਘਰ ਜਾ ਕੇ ਦੇਖਿਆ ਇਹ ਘਰ ਹੈ ਨਹੀਂ ਸੀ। ਉਸ ਤੋਂ ਬਾਅਦ ਸਾਨੂੰ ਪਤਾ ਲੱਗਾ ਵੀ ਇਹ ਪੋਲੀਟੈਕਨੀਕਲ ਕਾਲਜ ਹੁਸ਼ਿਆਰਪੁਰ ਪੜ੍ਹਦਾ। ਫਿਰ ਉੱਥੇ ਗਏ ਆ, ਉੱਥੋਂ ਜਾ ਕੇ ਇਹਦਾ ਮੋਟਰਸਾਈਕਲ ਜਿਹੜਾ ਅਸੀਂ ਫੜ ਲਿਆ। ਹੁਣ ਇਹਦੇ ਪੇਰੈਂਟਸ ਨੂੰ ਅਸੀਂ ਬੁਲਾਇਆ, ਉਹ ਆਉਂਦੇ ਆ, ਉਹਨਾਂ ਨਾਲ ਸਾਰੀ ਗੱਲਬਾਤ ਕਰਕੇ ਜੋ ਬੱਚੇ ਨੇ ਗਲਤੀ ਕੀਤੀ ਹੈ ਉਹਨੂੰ ਦੱਸ ਕੇ ਸਾਰਾ, ਤੇ ਇਹਦਾ ਜੋ ਦਿਸ਼ਾਂਦਾ ਟ੍ਰੈਫਿਕ ਰੂਲ ਮੁਤਾਬਕ ਬਣਦਾ ਉਹ ਦੇ ਕੇ ਤੋਰਾਂਗੇ ਇਹਨੂੰ। Thank you ਜੀ।
ਇੱਕ ਵੀਡੀਓ ਸੋਸ਼ਲ ਮੀਡੀਆ 'ਤੇ ਪੁਲਿਸ ਦੇ ਖਿਲਾਫ ਬਣਾ ਕੇ ਪਾਈ ਸੀ, ਜਿਸ ਬਾਰੇ ਮੈਨੂੰ ਨਹੀਂ ਪਤਾ ਸੀ ਕਿ ਇਸ ਦਾ ਖਮਿਆਜਾ ਕੀ ਭੁਗਤਣਾ ਪਊਗਾ। ਅੱਜ ਮੈਨੂੰ ਪੁਲਿਸ ਅੱਜ ਮੈਨੂੰ ਹੁਸ਼ਿਆਰਪੁਰ ਪੁਲਿਸ ਨੇ ਮੋਟਰਸਾਈਕਲ ਦੇ ਸਮੇਤ ਕਾਬੂ ਕਰ ਲਿਆ ਹੈ ਅਤੇ ਮੇਰਾ ਮੋਟਰਸਾਈਕਲ ਬੰਦ ਕਰ ਦਿੱਤਾ ਹੈ ਅਤੇ ਮੈਂ ਸਾਰੇ ਪੁਲਿਸ ਪ੍ਰਸ਼ਾਸਨ ਨੂੰ ਬੇਨ ਇਹ ਹੱਥ ਜੋੜ ਕੇ ਮਾਫੀ ਮੰਗਦਾ ਹਾਂ ਅਤੇ ਹੋਰ ਲੋਕਾਂ ਨੂੰ ਬੇਨਤੀ ਕਰਦਾ ਹਾਂ ਕਿ ਇਸ ਤਰ੍ਹਾਂ ਦੀ ਵੀਡੀਓ ਸੋਸ਼ਲ ਮੀਡੀਆ 'ਤੇ ਬਣਾ ਕੇ ਨਾ ਪਾਈ ਜਾਵੇ ਅਤੇ ਹੁਸ਼ਿਆਰਪੁਰ ਪੁਲਿਸ ਕਿਸੇ ਗਲਤ ਬੰਦੇ ਨੂੰ ਬਖਸ਼ੇ ਜੀ।
ਇਹ ਇੱਕ ਮੋਟਰਸਾਈਕਲ ਸੀਗਾ ਜਿਹੜਾ ਗਵਰਨਮੈਂਟ ਕਾਲਜ ਤੋਂ ਜਾ ਰਿਹਾ ਸੀਗਾ ਪ੍ਰਭਾਤ ਚੌਂਕ ਨੂੰ, ਜਿੱਥੇ ਦੋ ਮੋਨੇ ਵਿਅਕਤੀ ਬੈਠੇ ਸੀਗੇ ਤੇ ਜਿਨ੍ਹਾਂ ਨੇ ਇੱਕ ਗੀਤ ਲਾਇਆ ਸੀ ਕਿ ਜਿਹੜੇ ਪੁਲਿਸ ਮੁਲਾਜ਼ਮ ਨਾਕੇ 'ਤੇ ਖਲੋਤੇ ਆ, ਅੱਗੋਂ ਭੈਣ ਦੀ ਗਾਲ ਕੱਢ ਕੇ ਇਹਨਾਂ ਨੂੰ ਗੋਲੀ ਮਾਰ ਦਿਓ। ਇਹ ਸੋਸ਼ਲ ਮੀਡੀਆ ਉੱਪਰ ਜਿਹੜੀ ਸੀਗੀ ਵਾਇਰਲ ਹੋਈ ਸੀ ਵੀਡੀਓ, ਜਿਹੜੀ ਮੇਰੇ ਕੋਲ ਪਹੁੰਚੀ ਹੈ। ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਮਾਨਯੋਗ ਐਸਐਸਪੀ ਸ਼੍ਰੀ ਸੁਰਿੰਦਰ ਲਾਂਬਾ ਜੀ ਨੇ ਜਿਹੜੀਆਂ ਇਹੋ ਜਿਹੀਆਂ ਛੋਟੀਆਂ-ਛੋਟੀਆਂ ਹਰਕਤਾਂ ਹੈ ਜਿਹਦੇ ਕਰਕੇ ਜਿਹੜੀ ਯੁਵਾ ਪੀੜ੍ਹੀ ਹੈ ਸ਼ਹਿਰ ਦਾ ਮਾਹੌਲ ਖਰਾਬ ਕਰ ਰਹੀ ਹੈ ਤੇ ਜਾਂ ਟ੍ਰੈਫਿਕ ਰੂਲ ਦੀ ਜਿਹੜੀ ਹੈ ਵਾਇਲੇਸ਼ਨ ਕਰਦੀ, ਉਹਨਾਂ ਦੇ ਬਹੁਤ ਸਕੰਜਾ ਕੱਸੇ ਉਹਨਾਂ ਨੇ। ਉਹ ਬਿਲਕੁਲ ਇਹਨਾਂ ਚੀਜ਼ਾਂ ਨੂੰ ਬਰਦਾਸ਼ਤ ਨਹੀਂ ਕਰਦੇ। ਉਹਨਾਂ ਸਾਨੂੰ ਵੀ ਇਹੋ ਜਿਹੀਆਂ ਹਦਾਇਤਾਂ ਕੀਤੀਆਂ ਵੀ ਇਹਨਾਂ ਚੀਜ਼ਾਂ ਨੂੰ ਬਿਲਕੁਲ ਬਰਦਾਸ਼ਤ ਨਾ ਕੀਤਾ ਜਾਵੇ। ਅਸੀਂ ਇਸ ਬੱਚੇ ਦਾ ਜਿਹੜਾ ਐਡਰੈਸ ਸੀਗਾ ਕੱਲ੍ਹ ਕਢਵਾਉਂਦੇ ਰਹੇ ਸਾਰਾ ਦਿਨ, ਪਰ ਨਾਟ ਫਾਊਂਡ ਆਉਂਦਾ ਰਿਹਾ। ਅੱਜ ਸਵੇਰੇ ਫਿਰ ਮੈਂ ਆਪਣੀ ਟੀਮ ਭੇਜ ਕੇ ਆਰਟੀ ਆਫਿਸ ਹੁਸ਼ਿਆਰਪੁਰ ਤੋਂ ਇਹਦਾ ਜੋ ਐਡਰੈਸ ਸੀਗਾ ਉਹ ਕਢਾਇਆ, ਇਹਦੇ ਘਰ ਟੀਮ ਭੇਜੀ ਹੈ, ਪਰ ਇਹ ਘਰ ਸਾਨੂੰ ਮਿਲਿਆ ਨਹੀਂ। ਉਸ ਤੋਂ ਬਾਅਦ ਸਾਨੂੰ ਪਤਾ ਲੱਗਾ ਕਿ ਇਹ ਬੱਚਾ ਇੱਥੇ ਜਿਹੜਾ ਹੈਗਾ ਆ ਕਾਲਜ ਹੈ ਉਹਦੇ ਵਿੱਚ ਇਹ ਪੜ੍ਹਦਾ, ਜਿਹਨੂੰ ਕਾਲਜ ਦੇ ਵਿੱਚੋਂ ਜਾ ਕੇ ਅਸੀਂ ਮੋਟਰਸਾਈਕਲ ਸਮੇਤ ਇਹਨੂੰ ਫੜ ਲਿਆ। ਉਸ ਤੋਂ ਬਾਅਦ ਜਿਹੜੇ ਇਹਦੇ ਪੇਰੈਂਟਸ ਆ ਅਸੀਂ ਉਹਨਾਂ ਨੂੰ ਬੁਲਾਇਆ ਆਪਣੇ ਕੋਲ, ਕਿਉਂਕਿ ਬੱਚੇ ਨੇ ਗਾਲ ਕੱਢ ਕੇ ਮਤਲਬ ਵਿੱਚ ਜਿਹੜਾ ਗੀਤ ਲਾਇਆ ਸੀ, ਮੈਂ ਨਹੀਂ ਕਹਿੰਦਾ ਕਿ ਸਾਨੂੰ ਇਹਨੇ ਗਾਲ ਕੱਢੀ ਹੈ ਪੁਲਿਸ ਮੁਲਾਜ਼ਮਾਂ ਨੂੰ, ਇਹਨੇ ਜਿਹੜਾ ਪਿੱਛੇ ਗੀਤ ਲੱਗਾ ਸੀ ਉਹਦੇ ਆ ਔਰ ਲੱਗਾ ਇਹਦੇ ਵੱਲੋਂ ਸੀਗਾ, ਇਸ ਕਰਕੇ ਇਹਦਾ ਖਮਿਆਜਾ ਜਿਹੜਾ ਇਹਨੂੰ ਹੀ ਭੁਗਤਣਾ। ਇਹਨੇ ਕੋਸ਼ਿਸ਼ ਕੀਤੀ ਹੈ ਸਾਨੂੰ ਗੁੱਸੇ 'ਚ ਲਿਆਉਣ ਦੀ ਵੀ ਪੁਲਿਸ ਇਦਾਂ ਕਰਨ ਨਾਲ ਗੁੱਸੇ 'ਚ ਆ ਜਾਊਗੀ, ਜੋ ਆਪਣਾ ਸੰਤੁਲਨ ਹੈ ਉਹਨੂੰ ਖਰਾਬ ਕਰੂਗੀ। ਨਹੀਂ, ਅਸੀਂ ਆਪਣਾ ਸੰਤੁਲਨ ਬਿਲਕੁਲ ਖਰਾਬ ਨਹੀਂ ਕੀਤਾ। ਸਾਡਾ ਸੰਤੁਲਨ, ਦਿਮਾਗੀ ਸੰਤੁਲਨ ਉੱਦਾਂ ਹੀ ਹੈ ਜਿੱਦਾਂ ਪਹਿਲਾਂ ਸੀਗਾ। ਤੇ ਜਿਹੜਾ ਕਿਸੇ ਨੂੰ ਦੁੱਖ ਦੇਣਾ ਉਹ ਕਿੱਦਾਂ ਦਿੱਤਾ ਜਾ ਸਕਦਾ? ਮਿੱਥਿਆ ਬੋਲ ਕੇ, ਗੁੱਸੇ ਨਾਲ ਬੋਲ ਕੇ ਤੇ ਗੰਦੇ ਸ਼ਬਦ ਬੋਲ ਕੇ ਜਿਹੜਾ ਉਹਨੂੰ ਦੁੱਖ ਦਿੱਤਾ ਜਾ ਸਕਦਾ। ਇਹਨੇ ਬੋਲਿਆ, ਪਰ ਅਸੀਂ ਉਹ ਤੋਂ ਕੋਈ ਦੁਖੀ ਨਹੀਂ ਹੋਏ। ਅਸ ਹੁਣ ਦੁਖੀ ਇਹ ਆਪ ਹੋਊਗਾ। ਇਹਨੇ ਸਾਨੂੰ ਕੋਸ਼ਿਸ਼ ਕੀਤਾ ਮਿੱਥਿਆ ਬੋਲ ਕੇ ਦੁਖੀ ਕਰਨ ਦੀ, ਅਸੀਂ ਹੁਣ ਇਹਨੂੰ ਸੱਚ ਬੋਲ ਕੇ ਦੁਖੀ ਕਰਨਾ ਜੋ ਇਹਨੇ ਕੀਤਾ। ਹੁਣ ਇਹਨੇ ਜੋ ਬੋਲਿਆ ਇਹਦਾ ਚਲਾਨ ਜਿਹੜਾ ਮੋਟਰਸਾਈਕਲ ਅਸੀਂ ਉਹ ਬੰਦ ਕਰ ਦਿੱਤਾ ਤੇ ਉਹਨੇ ਸਾਨੂੰ ਕਾਗਜ਼ ਪੱਤਰ ਲਿਆ ਕੇ ਦਿਖਾਊਗਾ ਤੇ ਫਿਰ ਆਪਾਂ ਇਹਦਾ ਮੋਟਰਸਾਈਕਲ ਇਹਨੂੰ ਦੇ ਦਾਂਗੇ। ਤੇ ਮੈਂ ਗਾਂਹ ਵਾਸਤੇ ਇਹਨੂੰ ਵੀ ਬੇਨਤੀ ਕਰਦਾ ਕਿ ਬੇਟਾ ਤੂੰ ਬਹੁਤ ਛੋਟਾ ਬੱਚਾ, ਤੂੰ ਸਾਡਾ ਆਪਣਾ ਬੱਚਾ, ਤੂੰ ਸਾਨੂੰ ਜਿੰਨੀਆਂ ਮਰਜ਼ੀ ਗਾਲਾਂ ਕੱਢ ਲੈ, ਸਾਨੂੰ ਗੁੱਸਾ ਆਉਂਦਾ ਹੀ ਨਹੀਂ।
ਠੀਕ ਹੈ? ਅਸੀਂ ਨਾ ਗੁੱਸਾ ਕਰਨਾ, ਕਿਉਂਕਿ ਸਾਡਾ ਕੰਮ ਆਪਣਾ ਪੀਸ ਆਫ ਮਾਈਂਡ ਜਿਹੜਾ ਰੱਖਣਾ, ਕਾਬੂ 'ਚ ਰੱਖਣਾ। ਜਿੱਦਾਂ ਸਾਨੂੰ ਟ੍ਰੇਨਿੰਗ ਨਾਲ ਪੜਾਇਆ ਜਾਂਦਾ, ਚੌਦਾਂ ਇੱਕ ਡਿਸਪਲਿਨ, ਚੌਦਾਂ ਦੋ ਸਲੂਟ, ਚੌਦਾਂ ਚਾਰ ਪੁਲਿਸ ਦਾ ਪਬਲਿਕ ਨਾਲ ਵਰਤਾਓ। ਤੁਸੀਂ ਸਾਨੂੰ ਗਾਲਾਂ ਕੱਢੋ, ਜੋ ਮਰਜ਼ੀ ਕਰੋ, ਅਸੀਂ ਤੁਹਾਡੇ ਨਾਲ ਆਪਣਾ ਵਰਤਾਓ ਆ ਉਹ ਵਧੀਆ ਹੀ ਰੱਖਣਾ, ਕਿਉਂਕਿ ਤੁਸੀਂ ਸਾਡੇ ਦੋਸਤ ਹੋ, ਤੁਸੀਂ ਸਾਡੇ ਮਿੱਤਰ ਹੋ, ਤੁਸੀਂ ਟੈਕਸ ਦੇ ਰਹੇ ਹੋ ਤੇ ਸਾਨੂੰ ਜਿਹੜੀ ਉਹ ਸੈਲਰੀ ਮਿਲ ਰਹੀ ਹੈ। ਇਸ ਕਰਕੇ ਅਸੀਂ ਬੇਟਾ ਬਿਲਕੁਲ ਗੁੱਸੇ 'ਚ ਨਹੀਂ ਆਉਣਾ। ਇਹ ਆਪਣਾ ਜਿਹੜਾ ਖਿਆਲ ਹੈ ਤੁਸੀਂ ਕੱਢ ਦਿਓ, ਪਰ ਜਿਹੜੀ ਤੁਸੀਂ ਗਲਤੀ ਕੀਤੀ ਹੈ ਉਹਦਾ ਨਿਸ਼ਾਨਾ ਜ਼ਰੂਰ ਮਿਲੇਗਾ। Thank you.
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.